ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਆਏ ਸੀ ਇੱਧਰ, ਸਾਰਾ ਸਾਫ ਸਫਾਈਆ ਕਰਾਇਆ ਸੀ ਇੱਧਰ ਆਪਣਾ ਸਿਆਲੂ ਸਬਜ਼ੀਆਂ ਖਾਤਰ ਬੂਟਿਆਂ ਦੇ ਵਿੱਚ। ਹੁਣ ਇਹ ਸਿਆਲੂ ਸਬਜ਼ੀਆਂ ਦੀ ਚੱਲਦੀ ਹੈ ਤਿਆਰੀ ਜੀ, ਕਿਉਂਕਿ ਹੁਣ ਦੀਆਂ ਲਾਈਆਂ ਹੋਈਆਂ ਨੇ ਕਿਤੇ ਟਾਈਮ ਸਿਰ ਇਹਨਾਂ ਨੇ ਖਾਣ ਜੋਗੀਆਂ ਹੋਣਾ। ਸਰਦਾਰ ਜੀ ਲੱਗੇ ਹੋਏ ਆ ਬੂਟਿਆਂ ਵਾਲੇ ਆਲੇ ਦੁਆਲੇ ਖਾਲੀ ਜੀ ਬਣਾਉਣ, ਬੂਟਿਆਂ ਨੂੰ ਮਿੱਟੀ ਲਾਈ ਸੀ। ਚਲੋ ਨਾਲ ਦੀ ਨਾਲ ਇਹਨਾਂ ਨੂੰ ਸਲਾਬੀ ਵੀ ਚੜੀ ਜਾਇਆ ਕਰੂਗੀ। ਤੁਹਾਨੂੰ ਪਤਾ ਵੀ ਗਰਮੀ ਵਾਂਗੂ ਹੀ ਸਿਆਲ 'ਚ ਪਾਣੀ ਜ਼ਰੂਰੀ ਹੈ ਇਹਨਾਂ ਨੂੰ।
ਪਾਣੀ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ, ਸਿਆਲ 'ਚ ਫਿਰ ਆਏ ਆ ਪੱਤੇ ਪੀਲੇ ਹੋਣ ਲੱਗ ਜਾਂਦੇ ਆ, ਗਰਮੀ 'ਚ ਸੁੱਕਣ ਲੱਗ ਜਾਂਦੇ ਆ। ਪ੍ਰੋਬਲਮ ਇੱਕੋ ਜਿਹੀ ਓ ਆ ਇਹ। ਉਨਾ ਹੀ ਪਾਣੀ ਜ਼ਰੂਰੀ ਸਿਆਲ 'ਚ ਹੈ ਜੀ। ਪਿਆਜ਼ ਕਿੰਨੇ ਕੁ ਲਾਤੇ?
ਉਹ ਦੂਏ ਲਾਈ ਤੇ।
ਅੱਛਾ, ਉਹ ਜਿਹੜੀ ਉਹ ਗੱਠਾਂ ਜੀਆਂ ਪਈਆਂ ਪਰ ਵਾਲੀਆਂ। ਅੱਛਾ, ਆਹ ਚਾਰ ਕੁ ਬੂਟੇ ਰੱਖ ਲਏ ਬਤਾਊਆਂ ਦੇ, ਹੈਂ ਜੀ। ਚੱਲ ਵਧੀਆ, ਬਹੁਤ ਸੋਹਣੇ ਲੱਗਣਗੇ ਇਹਨਾਂ ਨੂੰ। ਤੇ ਮੇਰਾ ਬਾਗ ਬਗੀਚਾ, ਮੈਂ ਆਈ ਹਾਂ ਸਵੇਰੇ ਸਵੇਰੇ ਵੀਡੀਓ ਬਣਾਉਣ। ਮੈਂ ਕਿਹਾ ਚਲੋ ਵਧੀਆ ਸਾਫ਼ ਬਣ ਜਾਂਦੀ ਹੈ। ਫਤਿਹ ਸਾਡਾ ਸੁੱਤਾ ਪਿਆ ਜੇ, ਨਹੀਂ ਫਤਿਹ ਵੀ ਲੈ ਆਉਣਾ ਤੀ ਵੀਡੀਓ 'ਚ। ਫਤਿਹ ਨੂੰ ਅੱਜ ਛੁੱਟੀ ਹੈ। ਅੱਜ ਆਪਾਂ ਨੇ ਇੱਕ ਗੱਲਬਾਤ ਕਰਨੀ ਹੈ ਜੀ ਬਹੁਤ ਜ਼ਰੂਰੀ ਦੀ, ਇਹ ਵੀ ਦੇਖਣ 'ਚ ਆਈ ਹੈ। ਚਲੋ ਕਰਦੇ ਹਾਂ ਆਪਾਂ ਹੁਣ ਗੱਲਬਾਤ। ਬਾਕੀ ਥੋੜ੍ਹਾ ਜਿਹਾ ਇੱਧਰਲਾ ਏਰੀਆ ਅਸੀਂ ਚੇਂਜ ਕੀਤਾ, ਅਸੀਂ ਦਰਵਾਜ਼ਾ ਕੱਢ ਲਿਆ ਜੀ ਇੱਧਰ ਨੂੰ ਪਸ਼ੂਆਂ ਦਾ, ਪਹਿਲਾਂ ਸੀਗਾ ਪਰਾਂ ਨੂੰ। ਢੇਰ ਲਿਆਂਦਾ ਇੱਥੇ ਸਾਈਡ 'ਤੇ, ਇੱਕ ਸਾਈਡ 'ਤੇ, ਬਾਕੀ ਸਾਰਾ ਉਹ ਕਰਤਾ ਬਹਿੰਦੜ ਖੇਤ, ਤੇ ਵਧੀਆ ਲੱਗਦਾ ਇੱਥੇ ਹੁਣ। ਇਸ ਟਾਈਮ ਬੂਟਿਆਂ 'ਚ ਤੁਹਾਨੂੰ ਆਵਾਜ਼ਾਂ ਆਉਂਦੀਆਂ ਹੋਣੀਆਂ ਚਿੜੀਆਂ ਦੀਆਂ। ਦੇਖੋ ਜੀ, ਗੱਲ ਆਪਾਂ ਨੇ ਕਰਨੀ ਹੈ ਇਹ, ਕਿਉਂਕਿ ਅਸੀਂ ਪੰਜ ਚਾਰ ਬੀਬੀਆਂ ਭੈਣਾਂ ਰਲੀਆਂ ਮਿਲੀਆਂ ਬੈਠੀਆਂ ਤੀਆਂ, ਤਾਂ ਸਾਡੇ 'ਚ ਇੱਕ ਨੇ ਵਾਰਤਾ ਚੱਲ ਪਈ ਰਿਵਾਜ ਦੀ। ਰਿਵਾਜ ਉਹ ਕੋਈ ਵੀ ਹੋ ਸਕਦਾ ਅਤੇ ਰਿਵਾਜ ਹੋ ਸਕਦਾ ਕੋਈ ਵੀ। ਇੱਕ ਬੀਬੀ ਭੈਣ ਜਾ ਕੇ ਆਈ ਤੀ ਕਿਸੇ ਬਜ਼ੁਰਗ ਦੇ ਭੋਗ 'ਤੇ, ਕਹਿੰਦੇ ਵੀ ਅਖੇ ਵੀ ਚਲੋ ਮੈਂ ਬੈਠੀ ਬੈਠੀ ਨੇ ਪੁੱਛ ਲਿਆ, ਮਾਂ ਭੈਣੇ ਜਾ ਆਏ ਭੋਗ 'ਤੇ? ਉਹਨਾਂ ਦੀ ਇੱਦਾਂ ਹੀ ਕਿਸੇ ਕੁੜੀ ਕੱਤਰੀ ਦੇ ਸਹੁਰਾ ਸਾਹਿਬ ਦੀ ਡੈਥ ਹੋਈ ਸੀਗੀ। ਕਹਿੰਦੇ ਵੀ ਹਾਂ ਜਾ ਆਏ। ਮੈਂ ਬੈਠੀ ਬੈਠੀ ਨੇ ਪੁੱਛ ਲਿਆ, ਮੈਂ ਕੀ ਕੁਛ ਕਰਿਆ ਏ? ਕਹਿੰਦੀ ਲੈ ਸੁਣ ਲੈ ਭੈਣੇ ਕੀ ਕੁਛ ਕਰਨਾ। ਕਹਿੰਦੀ ਪ੍ਰਾਹੁਣੇ ਨੂੰ ਤਾਂ ਅਸੀਂ ਪਾ ਕੇ ਆਏ ਹਾਂ ਕੜਾ, ਠੀਕ ਹੈ, ਬਾਕੀ ਸਾਰਿਆਂ ਨੂੰ ਜਿਵੇਂ ਕੱਪੜਾ ਲੀੜਾ ਹੁੰਦਾ, ਕੋਈ ਮਾੜਾ ਮੋਟਾ ਪੈਸੇ ਟੁੱਕਰ ਦਾ ਰਿਵਾਜ ਹੁੰਦਾ, ਅਸੀਂ ਉਹ ਵੀ ਕਰਕੇ ਆਏ ਹਾਂ, ਹੈ ਨਾ। ਅਤੇ ਮੈਂ ਕਿਹਾ ਵੀ ਕੜਾ ਚਲੋ ਹਰੇਕ ਬੰਦੇ ਦੀ ਆਪਣੀ ਆਪਣੀ ਗੁੰਜਾਇਸ਼ ਹੁੰਦੀ ਹੈ ਜੀ, ਪਰ ਗੱਲ ਮੁੱਕ ਜਾਂਦੀ ਆ ਕੇ ਰਿਵਾਜਾਂ 'ਤੇ।
ਕਿਉਂਕਿ ਕਿਸੇ ਦੀ ਗੁੰਜਾਇਸ਼ ਹੁੰਦੀ ਹੈ ਭੋਗਾਂ 'ਤੇ ਵੀ ਕੜਿਆਂ ਚੈਨਾਂ ਪਾਉਣੇ ਵਾਲੀ, ਕਿਸੇ ਦੀ ਨਹੀਂ ਹੁੰਦੀ। ਪਰ ਸਾਡੇ ਫਿਰ ਜਿਹੜਾ ਕਹਿੰਦੇ ਹੁੰਦੇ ਆ, ਅਗਲਾ ਹਲਕ 'ਚ ਡੰਡਾ ਚਾੜ ਦਿੰਦਾ, ਹੋਰ ਦੇਖੋ ਦੇਖ, ਅਗਲਾ ਕਹਿੰਦਾ ਵੀ ਰਿਵਾਜ ਹੈ। ਅਸੀਂ ਪਤਾ ਨਹੀਂ ਕਿਉਂ ਇਹਨਾਂ ਰਿਵਾਜਾਂ 'ਚ ਫਸੇ ਹੋਏ ਹਾਂ। ਦੇਖੋ ਭੋਗਾਂ 'ਤੇ ਆਹ ਜਿਹੜੇ ਕੜੇ ਪਾਤੇ, ਕਿਸੇ ਨੇ ਚੇਨਾਂ ਪਾਤੀਆਂ, ਕਿਸੇ ਨੇ ਮੁੰਦੀਆਂ ਪਾਤੀਆਂ, ਮਾਰ ਕੱਪੜਾ ਲੀੜਾ ਲੈ ਕੇ ਜਾਣਾ, ਕੱਪੜਾ ਵੀ ਮਾੜਾ ਨਾ ਹੋਵੇ, ਜੇ ਹੋਵੇ ਜੀ ਵੋ ਹੋਵੇ ਜੀ, ਠੀਕ ਹੈ ਜੀ, ਫਲਾਣੇ ਨੇ ਵਿਆਹ ਇਹੋ ਜਿਹਾ ਕਰਿਆ, ਫਲਾਣੇ ਨੇ ਇੰਨੇ ਇੰਨੇ ਗਾਹਾਂ ਤੇ ਗਾਹਾਂ ਜੇ ਵੋ, ਕੱਪੜਿਆਂ ਦਾ ਰਿਵਾਜ। ਪਤਾ ਕੀ ਹੈ ਇਹ ਰਿਵਾਜ? ਅਸੀਂ ਲੋਕਾਂ ਨੂੰ ਦੇਖ ਦੇਖ ਰਿਵਾਜ ਪੂਰਦੇ ਹਾਂ, ਦੇਖੋ ਦੇਖ ਰਿਵਾਜ ਪੂਰਦੇ ਹਾਂ ਅਤੇ ਅਸੀਂ ਕੁੰਡਾ ਕਰਦੇ ਹਾਂ ਆਪਣੇ ਆਪ ਦਾ। ਇਹ ਇੱਕ ਘਰ ਦਾ ਕੁੰਡਾ ਨਹੀਂ ਜੀ ਹੁੰਦਾ, ਇਹ ਦੇਖੋ ਦੇਖ ਸਭ ਦਾ ਹੀ ਹੁੰਦਾ ਹੈ, ਠੀਕ ਹੈ ਜੀ। ਇਹ ਸਾਡੇ ਨਜਾਇਜ਼ ਖਰਚੇ ਆ, ਇਹਨਾਂ ਦੀ ਕੋਈ ਗੱਲਬਾਤ, ਕੋਈ ਵੈਲਿਊ ਨਹੀਂ ਇਹਨਾਂ ਦੀ ਹੈਗੀ। ਇਹ ਅਸੀਂ ਪਤਾ ਅਸੀਂ ਜਨਾਨੀਆਂ ਕੀ ਕਰਦੀਆਂ, ਅਸੀਂ ਆਦਮੀਆਂ ਨੂੰ ਕੀ ਕਹਿ ਦਿੰਦੀਆਂ, ਭਾਈ ਇੰਨਾ ਕੁ ਤਾਂ ਕਰਨਾ ਹੀ ਪਊਗਾ, ਇਹ ਰਿਵਾਜ ਹੈ, ਠੀਕ ਹੈ। ਮਕਾਨਾਂ ਦੇ ਰਿਵਾਜ, ਦੇਣ ਲੈਣ ਦੇ ਰਿਵਾਜ, ਦਾਜ ਦਹੇਜ ਦੇ ਰਿਵਾਜ, ਠੀਕ ਹੈ, ਸਰਗੀਆਂ ਸੰਧਾਰਿਆਂ 'ਚ ਹੋਰ ਸੌ ਧੀਆਂ ਭੈਣਾਂ ਦੇ ਉਹ ਹੁੰਦੇ ਨੇ, ਭਾਈ ਇੰਨਾ ਕੁ ਤਾਂ ਕਰਨਾ ਪਊ, ਰਿਵਾਜ ਹੈ, ਸਭੇ ਕਰਦੇ ਆ। ਅਸੀਂ ਇੱਕ ਸ਼ਬਦ ਕਹਿ ਕੇ ਆਦਮੀਆਂ ਦਾ ਮੂੰਹ ਬੰਦ ਕਰ ਦਿੰਦੀਆਂ। ਉਹ ਵਿਚਾਰੇ ਔਖੇ ਕਰਨ ਸੌਖੇ ਕਰਨ, ਤੁਹਾਨੂੰ ਪਤਾ ਹੈ ਜੀ ਅੱਜ ਦੀਆਂ ਮਹਿੰਗੀਆਂ ਕਬੀਲਦਾਰੀਆਂ ਨੇ, ਸਭ ਕੁਛ ਕਹਿੰਦੇ ਹੁੰਦੇ ਨੇ ਵੀ ਜਦੋਂ ਆਪਾਂ ਕੱਪੜਾ ਲੈਣ ਤੁਰ ਪੈਂਦੇ ਹਾਂ, ਹੁਣ ਤਾਂ ਅੱਗੇ ਹੁੰਦਾ ਤਾਂ ਵੀਹ ਪੱਚੀ ਸਾਲ ਪਹਿਲਾਂ ਵੀ ਚਲੋ ਤਿੰਨ ਸੌ ਦਾ ਪੰਜ ਸੌ ਦਾ ਸੂਟ ਲੈ ਲਿਆ, ਹੁਣ ਤਾਂ ਹਜ਼ਾਰਾਂ ਦੀ ਗੱਲ ਕਰੋ, ਦੋ ਢਾਈ ਹਜ਼ਾਰ ਤੋਂ ਵਧੀਆ ਸੂਟ ਸਟਾਰਟ ਹੁੰਦਾ, ਉਹ ਵੀ ਸ਼ੁਰੂਆਤ ਹੈ ਦੋ ਢਾਈ ਹਜ਼ਾਰ ਤੋਂ, ਨਾ ਕਿ ਉਹ ਕਿਸੇ ਦੇ ਨੱਕ ਥੱਲੇ ਆਉਣੇ ਵਾਲੀ ਗੱਲ ਹੁੰਦੀ ਹੈ, ਫਿਰ ਅਗਲੀਆਂ ਨਗੋਚਾਂ ਕੱਢਦੀਆਂ, ਠੀਕ ਹੈ ਨਾ। ਬਈ ਜਿਹੜੀ ਜਿਹੜਾ ਰਿਵਾਜ ਨਾਂ ਦੀ ਬਲਾਏ ਹੈ ਨਾ, ਇਹਨੇ ਸਾਡੇ ਕੁੰਡੇ ਕਰੇ ਪਏ ਆ। ਮੈਂ ਤਾਂ ਇਹ ਕਹੂੰਗੀ ਬਈ ਅਸੀਂ ਆਦਮੀਆਂ ਦੇ ਗਲਾਂ 'ਤੇ ਗੋਡੇ ਧਰ ਕੇ ਆਪਣੇ ਰਾ ਰਿਵਾਜ ਪੂਰਦੀਆਂ। ਮੈਂ ਵੀ ਤੁਹਾਡੇ ਵਿੱਚੇ ਹਾਂ, ਕੋਈ ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਲਾ ਲਓ ਅਸੀਂ ਇੱਕ ਵਿਆਹ ਕਰਨਾ, ਵਿਆਹ ਅਸੀਂ ਪੰਜ ਸੱਤ ਬੰਦੇ ਜਾ ਕੇ ਵੀ ਵਿਆਹ ਕੇ ਲਿਆ ਸਕਦੇ ਹਾਂ, ਠੀਕ ਹੈ ਨਾ। ਧੀ ਭੈਣ ਨੂੰ ਅਸੀਂ ਆਪਣੇ ਘਰ ਅਖੰਡ ਪਾਠ ਕਰੀਏ, ਪਾਰਟੀ ਕਰ ਲਈਏ, ਅਸੀਂ ਅਗਲੇ ਨੂੰ ਵੀ ਬਚਾਈਏ, ਅਸੀਂ ਆਪ ਵੀ ਬਚੀਏ, ਇਹ ਵੀ ਹੋ ਸਕਦਾ। ਦੁਨੀਆ ਕਰਦੀ ਹੈ, ਢੀਂਗ ਤੋਂ ਢੀਂਗ ਕਰਦੀ ਹੈ। ਜਿਨ੍ਹਾਂ ਨੂੰ ਜਿਨ੍ਹਾਂ ਕੋਲ ਅੱਗ ਲਾਈ ਮਾਇਆ ਨਹੀਂ ਨਾ ਮੁੱਕਦੀ, ਉਹ ਸੂਝਵਾਨ ਇਨਸਾਨ ਉਹ ਵੀ ਇਹ ਕੰਮ ਕਰਦੇ ਦੇਖੇ ਆ ਵੀ ਪੰਜ ਸੱਤ ਬੰਦੇ ਗਏ, ਧੀ ਭੈਣ ਨੂੰ ਵਿਆਹ ਲਿਆਏ, ਆਪਣੇ ਘਰ ਅਖੰਡ ਪਾਠ ਸਾਹਿਬ ਕਰਾਇਆ, ਕੁੜੀ ਦੇ ਪੇਕੇ ਵੀ ਸੱਦ ਲਏ, ਕੁੜੀ ਦੇ ਰਿਸ਼ਤੇਦਾਰ ਵੀ ਸੱਦ ਲਏ, ਸਾਰਾ ਕੁਛ ਐਨ ਵਧੀਆ। ਆਪਾਂ ਜਦ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਆਪਾਂ ਪੰਜ ਚਾਰ ਆਈਟਮਾਂ ਤਾਂ ਬਣਾਉਂਦੇ ਹਾਂ, ਪੰਜ ਸੱਤ ਹੋਰ ਸਹੀ, ਠੀਕ ਹੈ ਜੀ। ਉੱਥੇ ਹੀ ਆਪਣਾ ਜੋ ਕੱਪੜੇ ਲੀੜੇ ਦਾ ਦੇਣ ਲੈਣਾ ਉਹ ਨਿਬੇੜ ਲਓ। ਹੁਣ ਤੁਸੀਂ ਦੇਖੋ ਸੋਨਾ ਹੋ ਗਿਆ ਪਝੱਤਰ ਹਜ਼ਾਰ ਤੋਂ ਮੁੜਿਆ, ਹੁਣ ਕਿਤੇ ਸੱਠ ਦੇ ਨੇੜੇ ਤੇੜੇ ਹੈ, ਸੱਠ ਤੋਂ ਗਾਂਹ ਹੀ, ਸੱਠ ਤੋਂ ਗਾਹਾਂ ਹੀ ਆ। ਬਈ ਹੁਣ ਤੁਸੀਂ ਦੱਸੋ ਵੀ ਧੀ ਵਾਲੇ ਦਾ ਕੋਈ ਹੱਜ ਕੱਜ ਰਿਹਾ ਬਚਣੇ ਵਾਲਾ? ਠੀਕ ਹੈ ਜੀ। ਹੁਣ ਜਦੋਂ ਲਾ ਲਓ ਵੀ ਵਿਆਹ ਧਰਤਾ, ਅਗਲੇ ਦੀਆਂ ਅੱਠ ਦਸ ਤਾਂ ਨੋਰਮਲ ਜਿਹੀਆਂ ਮੁੰਦੀਆਂ ਹੁੰਦੀਆਂ ਨੇ, ਠੀਕ ਹੈ ਜੀ। ਫਿਰ ਅਗਲੇ ਨੇ ਆਪਣੀ ਧੀ ਨੂੰ ਵੀ ਪਾਉਣਾ ਗੋਲਡ, ਆਪਣੇ ਜਵਾਈ ਨੂੰ ਵੀ ਗੋਲਡ ਪਾਉਣਾ, ਹੋਰ ਉਹਦੇ ਭਣੋਈਏ, ਉਹਦੀਆਂ ਭੈਣਾਂ, ਉਹਦੀ ਮਾਂ, ਉਹਦਾ ਪਿਓ, ਉਹਨਾਂ ਨੂੰ ਵੀ ਗੋਲਡ ਪਾਉਣਾ ਜੀ। ਹੁਣ ਤਾਂ ਤੁਸੀਂ ਸਾਈਡ 'ਤੇ, ਜੇ ਤੁਸੀਂ ਧੀ ਵਿਆਹੁਣੀ ਹੈ ਨਾ, ਚੰਗਾ ਵਿਆਹ ਕਰਨਾ, ਸਾਈਡ 'ਤੇ ਵੀਹ ਲੱਖ ਦਾ ਸੋਨਾ ਧਰ ਦਿਓ, ਠੀਕ ਹੈ। ਇਹ ਨੋਰਮਲ ਜਿਹੀ ਗੱਲ ਹੈ ਵੀਹ ਲੱਖ ਦਾ। ਮੈਨੂੰ ਨਹੀਂ ਲੱਗਦਾ ਵੀ ਵੀਹ ਲੱਖ 'ਚ ਸਰੂਗਾ ਇੰਨੇ ਜਣਿਆਂ ਦਾ, ਮੁੰਦੀਆਂ ਛੱਲੇ ਵਿੱਚ ਹੋਰ ਜਿਹੜਾ ਉੱਪਰਲਾ ਹੋ ਗਿਆ, ਧੀ ਭੈਣ ਦਾ ਹੋ ਗਿਆ, ਜਵਾਈ ਭਾਈ ਦਾ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਵੀਹ ਵੀਹ ਲੱਖ 'ਚ ਸਰੂਗਾ, ਠੀਕ ਹੈ ਜੀ। ਅਸੀਂ ਮਹਿੰਗਾਈ ਜਿੰਨੀ ਮਰਜ਼ੀ ਵਧੀ ਜਾਵੇ, ਸਾਡੀ ਇਨਕਮ ਉਨੀ ਓ ਹੈ। ਇਨਕਮ ਤਾਂ ਸਭ ਕੋ ਅੱਜ ਦੇ ਹਿਸਾਬ ਨਾਲ ਖੇਤੀਬਾੜੀ ਵਾਲੇ ਬੰਦੇ ਦੀ ਤਾਂ ਇਨਕਮ ਘੱਟ ਹੈ, ਕਿਉਂਕਿ ਕਦੇ ਗੋਲੇ ਪੈ ਗਏ, ਕਦੇ ਫਸਲਾਂ ਦਾ ਰੇਟ ਤੁਹਾਨੂੰ ਪਤਾ ਵੀ ਕਿਹੜਾ ਲੱਗਦਾ। ਹੁਣ ਭਾਈ ਇਹੋ ਜਿਹੇ ਵਿਆਹ ਤਾਂ ਫਿਰ ਜਾਂ ਤਾਂ ਖੁੱਲ੍ਹੀਆਂ ਕਮਾਈਆਂ ਵਾਲੇ ਕਰਨਗੇ, ਜਾਂ ਫਿਰ ਬਾਹਰਲੇ ਨੋਟ ਬੋਲਦੇ ਨੇ, ਜਾਂ ਫਿਰ ਦੋ ਨੰਬਰ ਦੇ ਬੋਲਦੇ ਨੇ। ਗੱਲ ਇੱਥੇ ਆ ਕੇ ਮੁੱਕਦੀ ਹੈ, ਠੀਕ ਹੈ ਜੀ। ਨੋਰਮਲ ਇਨਸਾਨ ਦਾ ਤਾਂ ਕੋਈ ਜੀਣ ਨਹੀਂ ਰਿਹਾ। ਜਿਹੜੀ ਇਹ ਰਿਵਾਜ ਨਾਂ ਦੀ ਬਲਾਏ ਹੈ, ਸਾਡਾ ਮੱਲੋ ਮੱਲੀ ਗਲ ਘੁੱਟ ਦਿੰਦੀ ਹੈ, ਠੀਕ ਹੈ ਜੀ। ਮੈਂ ਤਾਂ ਇਹ ਕਹਿੰਦੀ ਹਾਂ ਵੀ ਆਪਣਾ ਘਰ ਦੇਖ ਕੇ ਹੀ ਚੱਲੋ, ਕੋਈ ਲੋੜ ਨਹੀਂ ਕਿਸੇ ਨਾਲ ਰਿਵਾਜ ਨਾਲ ਚੱਲਣ ਦੀ। ਇਹ ਮੈਂ ਤੁਹਾਨੂੰ ਦੱਸਦੀ ਹਾਂ, ਕਹਿੰਦੇ ਹੁੰਦੇ ਨੇ ਨਾ ਵੀ ਜਿਹੜਾ ਅਸੀਂ ਧੀ ਦਾ ਵਿਆਹ ਕਰਨਾ ਉੱਥੇ ਸਾਡੀ ਮਜਬੂਰੀ ਹੈ, ਸਾਨੂੰ ਇਹ ਨਹੀਂ ਪਤਾ ਵੀ ਗਾਹਾਂ ਵਾਲੇ ਕਹੇ ਜਿਹੇ ਹੋਣਗੇ, ਕਹੀ ਜਿਹੀ ਅਗਲੇ ਦੀ ਸੋਚ ਹੋਊਗੀ, ਠੀਕ ਹੈ ਜੀ। ਬਈ ਜਿਹੜੀ ਮੁੰਡਿਆਂ ਦਾ ਵਿਆਹ ਕਰਨਾ ਮਾਪਿਆਂ ਨੇ, ਉਹ ਤਾਂ ਸਾਡੇ ਵੱਸ ਹੇਠ ਹੈ। ਅਸੀਂ ਧੀ ਵਾਲੇ ਨੂੰ ਵੀ ਬਚਾ ਸਕਦੇ ਹਾਂ, ਅਸੀਂ ਖੁਦ ਵੀ ਬਚ ਸਕਦੇ ਹਾਂ। ਹੁਣ ਜਿਹੜਾ ਹਿਸਾਬ ਕਿਤਾਬ ਹੋ ਗਿਆ, ਮੁੰਡੇ ਦਾ ਕੁੜੀ ਦੇ ਵਿਆਹ ਦਾ ਖਰਚੇ ਦਾ ਕੋਈ ਖਾਸ ਫਰਕ ਨਹੀਂ ਰਿਹਾ ਹੈਗਾ, ਸੇਮ ਸੇਮ ਜਿਹਾ ਹੀ ਚੱਲਦਾ ਹੈ। ਕਿਉਂਕਿ ਮੁੰਡੇ ਵਾਲੇ ਵੀ ਪੂਰੀਆਂ ਬੱਖੀਆਂ ਬਣਾਉਂਦੇ ਆ, ਉਹਨਾਂ ਨੇ ਪੰਜ ਦਸ ਲੱਖ ਰੁਪਈਆ ਗਾਉਣੇ ਵਾਲੇ 'ਤੇ ਵੀ ਲਾਉਣਾ ਹੁੰਦਾ, ਉਹ ਵੀ ਵਿੱਚੇ ਗਿਣਨਾ ਆਪਾਂ ਨੇ, ਠੀਕ ਹੈ ਜੀ। ਬਈ ਇਹ ਨਜਾਇਜ਼ ਖਰਚੇ ਆ। ਮੈਂ ਕਹਿੰਦੀ ਹਾਂ ਵੀ ਜੇ ਤੁਹਾਡੇ ਕੋਲ ਬਾਹਲਾ ਪੈਸਾ ਹੈ, ਲੋਕਾਂ ਨੂੰ ਖਿਲਾਉਣ ਨਾਲੋਂ, ਲੋਕਾਂ ਨੂੰ ਹਊਆ ਪੰਜ ਸੱਤ ਘੰਟੇ 'ਚ ਦਿਖਾਉਣ ਨਾਲੋਂ, ਤੁਸੀਂ ਜਿਹੜਾ ਪੰਜਾਹ ਸੱਠ ਲੱਖ ਰੁਪਈਆ ਦੋਹਾਂ ਧਿਰਾਂ ਨੇ, ਪੰਜਾਹ ਸੱਠ ਲੱਖ ਤਾਂ ਜੀ ਬਹੁਤ ਘੱਟ ਹੈ ਅੱਜ ਦੇ ਸਮੇਂ 'ਚ, ਜਿਹੜਾ ਤੁਸੀਂ ਲਾਉਣਾ ਹੈ ਦੋਹਾਂ ਘਰਾਂ ਦਾ ਸੱਤਰ ਅੱਸੀ ਲੱਖ ਇਕੱਠਾ ਕਰਕੇ ਤੁਸੀਂ ਆਪਣੇ ਧੀ ਪੁੱਤ ਦੇ ਨਾਂ ਹੀ ਕਰਾ ਦਿਆ ਕਰੋ। ਕਹਿ ਦਿੰਦੇ ਨੇ ਵਿਆਹ ਕਿਹੜਾ ਰੋਜ਼ ਰੋਜ਼ ਕਰਾਉਣੇ ਨੇ।
ਸਮਝ ਨਹੀਂ ਆਉਂਦੀ ਹੈਗੀ। ਜੇ ਕਿਸੇ ਨੂੰ ਕਹਿ ਦੇ ਵੀ ਇੱਥੇ ਕਿਸੇ ਦੀ ਹੈ ਨਾ ਮਦਦ ਕਰਨੀ ਆ, ਬੰਦਾ ਕਦੇ ਨਹੀਂ ਕਰੂਗਾ। ਇਹੋ ਜਿਹੇ ਪੈਸੇ ਖੂਹ ਖਾਤੇ 'ਚ ਬਥੇਰਾ ਸਿੱਟੀ ਜਾਣਗੇ, ਕਿਸੇ ਨੂੰ ਮਰੀ ਮੱਖੀ ਦਬਾਲ ਨਹੀਂ ਹੁੰਦੇ। ਇਹੋ ਜਿਹੇ ਧਨਾੜ ਹੁੰਦੇ ਨੇ ਜਿਹੜੇ ਬਈ ਆਪਾਂ ਕਹਿ ਦਿੰਦੇ ਹਾਂ ਵੀ ਆਪਣੇ ਪਿੰਡ 'ਚ ਕੋਈ ਹੈ ਨਾ ਕੋਈ ਇਹੋ ਜਿਹਾ ਜਿਹਦਾ ਕਹਿੰਦੇ ਹੁੰਦੇ ਨੇ ਵੀ ਗੁਜ਼ਾਰਾ ਵੀ ਨਹੀਂ ਚੱਲਦਾ, ਕਈ ਵਾਰ ਘਰ 'ਚ ਕੋਈ ਆਦਮੀ ਨਹੀਂ ਹੁੰਦਾ ਹੈਗਾ, ਧੀਆਂ ਭੈਣਾਂ ਹੁੰਦੀਆਂ ਨੇ, ਬਈ ਕੋਈ ਕਮਾਊ ਨਹੀਂ ਹੁੰਦਾ ਘਰ 'ਚ, ਆਪਾਂ ਇਹੋ ਜਿਹੇ ਪਰਿਵਾਰ ਦੀ ਮਦਦ ਕਰ ਦਈਏ। ਮੈਂ ਕਹਿੰਦੀ ਹਾਂ ਵੀ ਹੋ ਹੀ ਨਹੀਂ ਸਕਦਾ ਵੀ ਪੰਜੀ ਹੱਥ 'ਤੇ ਧਰ ਦੂ ਅਗਲਾ। ਪਰ ਜਿਹੜਾ ਆਹ ਦਿਖਾਵਾ, ਫਲਾਣਾ ਫਲਾਣੇ ਨੇ ਐਡਾ ਵਿਆਹ ਕੀਤਾ, ਅਸੀਂ ਇਹੀ ਗੱਲ ਸਾਨੂੰ ਟਿਕਣ ਨਹੀਂ ਦਿੰਦੀ। ਫਲਾਣੇ ਨੇ ਭੋਗ 'ਤੇ ਇੰਨਾ ਕਰਕੇ ਆਂਦਾ, ਇਹ ਨਹੀਂ ਸਾਨੂੰ ਗੱਲ ਟਿਕਣ ਦਿੰਦੀ ਹੈਗੀ, ਠੀਕ ਹੈ ਨਾ। ਬਈ ਸਭ ਇਹ ਨਜਾਇਜ਼ ਖਰਚੇ ਨੇ, ਸਭ ਨਜਾਇਜ਼ ਖਰਚੇ ਨੇ। ਧੀਆਂ ਵਾਲਿਆਂ ਦਾ ਤਾਂ ਹੁਣ ਮਰਨੇ ਵਾਲਾ ਕੰਮ ਹੈ, ਠੀਕ ਹੈ। ਜਿਹਨਾਂ ਕੋਲ ਹੈਗੇ ਆ ਉਹ ਤਾਂ ਚੱਕ ਚੱਕ ਲਾਈ ਜਾਂਦੇ ਨੇ, ਠੀਕ ਹੈ। ਜਿਹੜੇ ਹੁਣ ਨੋਰਮਲ ਇਨਸਾਨ ਨੇ ਉਹ ਕਿੱਧਰ ਨੂੰ ਜਾਣ, ਠੀਕ ਹੈ। ਦੇਖੋ ਦੇਖ ਰੀਸ ਮੱਲੋ ਮੱਲੀ ਕਰਨੀ ਪੈ ਜਾਂਦੀ ਹੈ ਅਗਲੇ ਨੂੰ। ਬਈ ਸੋਈ ਗੱਲਾਂ ਇੱਕਣੇ ਅਸੀਂ ਬੈਠੀਆਂ ਤੀਆਂ, ਸਾਡੀ ਇੱਕਣੇ ਵਾਰਤਾ ਭੋਗ ਤੋਂ ਹੀ ਚੱਲੀ ਆ ਵੀ ਭੋਗਾਂ 'ਤੇ ਦੱਸੋ ਇੰਨਾ ਇੰਨਾ ਕਰਕੇ ਆਉਣਾ। ਇੱਕ ਤਾਂ ਸਾਡੇ ਘਰੋਂ ਭਾਵੇਂ ਸਾਡਾ ਬਜ਼ੁਰਗ ਹੀ ਹੋਵੇ, ਸਾਡੇ ਘਰੋਂ ਜੀਅ ਜਾਂਦਾ ਹੈਂ, ਫਿਰ ਅਸੀਂ ਭੱਠੀਆਂ ਚੜ੍ਹਾ ਲੈਂਦੇ ਹਾਂ, ਫਿਰ ਅਸੀਂ ਮਠਿਆਈਆਂ ਕਰਦੇ ਹਾਂ, ਫਿਰ ਅਸੀਂ ਗਹਿਣਿਆਂ ਗੱਟਿਆਂ ਦਾ ਦੇਣ ਲੈਣ ਕਰਦੇ ਹਾਂ, ਫਿਰ ਅਸੀਂ ਕੱਪੜਿਆਂ ਦਾ ਦੇਣ ਲੈਣ ਕਰਦੇ ਹਾਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਅਗਲਾ ਮਰਿਆਂ ਮੁੱਕਿਆਂ ਦੇ ਕੱਪੜੇ ਪਾ ਕਿਵੇਂ ਲੈਂਦਾ ਹੈਂ। ਵੀ ਆਹ ਸਾਡੇ ਬਾਪ ਦੇ ਮਰੇ 'ਤੇ ਸੂਟ ਆਇਆ, ਧੀ ਭੈਣ ਹੰਢਾ ਕਿਵੇਂ ਲੈਂਦੀ ਆ, ਸਾਡੀ ਮਾਂ ਦੇ ਮਰੇ 'ਤੇ ਸਾਨੂੰ ਭਾਈਆਂ ਦੇ ਸਹੁਰਿਆਂ ਤੋਂ ਸੂਟ ਆਏ ਆ, ਪਤਾ ਨਹੀਂ ਕਿਵੇਂ ਅਗਲਾ ਹੰਢਾ ਲੈਂਦਾ। ਮੈਨੂੰ ਨਹੀਂ ਸਮਝ ਆਉਂਦੀ, ਪਤਾ ਨਹੀਂ ਤਾਂ ਮੇਰਾ ਹੀ ਨਹੀਂ ਦਿਲ ਕੰਮ ਕਰਦਾ ਹੈਗਾ, ਪਤਾ ਨਹੀਂ ਸਾਨੂੰ ਇਹ ਗੱਲਾਂ ਸਾਨੂੰ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਤਾਂ ਜਮਾਂ ਹੀ ਨਹੀਂ ਲੱਗਦੀਆਂ। ਅਸੀਂ ਇੱਕ 'ਤੇ ਇੱਕ ਧੀ ਵਾਲੇ ਨੂੰ ਬੋਝਾ ਦਿੰਦੇ ਹਾਂ, ਇੱਕ 'ਤੇ ਇੱਕ। ਮੁੰਡੇ ਵਾਲੇ ਕਹਾਂਗੇ ਸਾਡੇ ਪਿੰਡ ਆਹ ਰਿਵਾਜ ਹੈ ਭਾਈ, ਐਂ ਕਰਕੇ ਆਇਓ। ਗਾਹਾਂ ਵਾਲਾ ਵਿਚਾਰਾ ਜਿੱਥੋਂ ਮਰਜ਼ੀ ਕਰਕੇ ਆਵੇ, ਕਰਕੇ ਆਊਗਾ। ਅਸੀਂ ਧੀ ਵਾਲੇ ਨੂੰ ਸਾਰੀ ਉਮਰ ਖੁਰਚੀ ਜਾਂਦੇ ਹਾਂ, ਸਾਰੀ ਉਮਰ ਖੁਰਚੀ ਜਾਂਦੇ ਹਾਂ। ਕਿੰਨਾ ਹੀ ਅਗਲਾ ਸਾਨੂੰ ਦੇਈ ਜਾਵੇ, ਸਾਡਾ ਇੱਕ 'ਤੇ ਇੱਕ ਰਿਵਾਜ ਨਿਕਲਦਾ, ਇੱਕ 'ਤੇ ਇੱਕ ਸਾਡਾ ਸਾਡੀ ਭੁੱਖ ਵੱਧਦੀ ਹੈ। ਇਹਨਾਂ ਰਿਵਾਜਾਂ ਰਵੂਜਾਂ 'ਚ ਕੁਛ ਨਹੀਂ ਰੱਖਿਆ। ਮੈਂ ਫੇਰ ਕਹਿੰਦੀ ਹਾਂ, ਰਿਵਾਜ ਅਸੀਂ ਜਨਾਨੀਆਂ ਨੇ ਵਧਾਏ ਹੋਏ ਆ। ਅਸੀਂ ਕਹਿੰਦੇ ਹੁੰਦੇ ਹਾਂ ਵੀ ਅਸੀਂ ਜ ਕੱਪੜੇ ਵਾਲਿਆਂ ਨੂੰ ਵੀ ਰਾਜੇ ਬਣਾਇਆ ਪਿਆ, ਠੀਕ ਹੈ। ਅਸੀਂ ਹੋਰ ਜਿੰਨੇ ਵੀ ਹੈਗੇ ਆ ਨਾ ਦੁਕਾਨਦਾਰ ਸਿਸਟਮ, ਅਸੀਂ ਲੋਕਾਂ ਨੇ ਉਹ ਰਾਜੇ ਬਣਾਏ ਪਏ ਆ, ਭਾਵੇਂ ਅਸੀਂ ਆਪ ਕੰਗਾਲ ਹੋ ਜਾਈਏ, ਠੀਕ ਹੈ ਜੀ। ਰਿਵਾਜ ਦੇ ਚੱਕਰ 'ਚ, ਇੱਕ ਰਿਵਾਜ ਹੈ ਨਾ ਜਿਹੜਾ ਬਹੁਤ ਭੈੜੀ ਚੀਜ਼ ਹੈ, ਰਿਵਾਜ ਹੈ ਜਿਹੜਾ।
ਰਿਵਾਜ ਦੇ ਮਗਰ ਤਾਂ ਕਦੇ ਨਾ ਲੱਗੋ, ਕਿਸੇ ਤਰ੍ਹਾਂ ਦਾ ਵੀ ਦੇਣਾ ਲੈਣਾ ਸਾਨੂੰ ਮੁੰਡੇ ਵਾਲਿਆਂ ਨੂੰ ਵੀ ਚਾਹੀਦਾ। ਅਸੀਂ ਮਾੜਾ ਮੋਟਾ ਅਗਲੇ ਨੂੰ ਕਹੀਏ ਵੀ ਕੋਈ ਗੱਲ ਨਹੀਂ ਭਾਈ, ਜਿਵੇਂ ਤੁਹਾਡਾ ਲੋਟ ਲੱਗਿਆ ਉਵੇਂ ਚੱਲਿਓ, ਠੀਕ ਆ, ਕੋਈ ਲੋੜ ਨਹੀਂ ਬਾਹਲੀਆਂ ਬੱਖੀਆਂ ਬਣਾਉਣ ਦੀ। ਪਰ ਨਹੀਂ, ਸਾਨੂੰ ਨੱਕ ਨਹੀਂ ਟਿਕਣ ਦਿੰਦਾ, ਠੀਕ ਹੈ ਜੀ। ਮੈਂ ਤਾਂ ਸੋਈ ਗੱਲਾਂ ਕਹਿੰਦੀ ਹਾਂ, ਦੇਖੋ ਹਰੇਕ ਇਨਸਾਨ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ, ਹਰੇਕ ਇਨਸਾਨ ਹੈਸੀਅਤ ਨਾਲ ਚੱਲਦਾ, ਪਰ ਮੈਂ ਫੇਰ ਵੀ ਕਹਿੰਦੀ ਹਾਂ ਇਹ ਜਿਹੜਾ ਰਿਵਾਜ ਹੈ ਨਾ, ਇਹ ਸ਼ਬਦ ਨੂੰ ਨਾ ਮੂਹਰੇ ਲਿਆ ਕੇ ਤੁਸੀਂ ਨੋਰਮਲ ਇਨਸਾਨਾਂ ਦਾ ਕੁੰਡਾ ਕਰਿਆ ਕਰੋ। ਬਈ ਹੈਰਾਨ ਹੈ, ਬਜ਼ੁਰਗ ਦੇ ਮੁੱਕੇ 'ਤੇ ਵੀ ਕੜਾ ਪਾਉਣਾ, ਚੇਨਾਂ ਪਾਉਣੀਆਂ, ਜੇ ਪਾਉਣਾ ਵੋ ਪਾਉਣਾ। ਮੈਂ ਤਾਂ ਕਹਿੰਦੀ ਹਾਂ ਮੁੰਦੀਆਂ ਛੱਲੇ ਵੀ ਨਜਾਇਜ਼ ਹੈ। ਸਾਡੇ ਹੁਣ ਕਈ ਘਰਾਂ 'ਚ ਦੇਖਣ 'ਚ ਆਇਆ ਬਈ ਇਹ ਚੀਜ਼ ਤੋਂ ਕਿਨਾਰਾ ਹੀ ਕਰਤਾ, ਕਹਿੰਦੇ ਨਾ ਤਾਂ ਅਸੀਂ ਮੁੱਕਿਆਂ ਤੋਂ ਕੁੜੀ ਦੇ ਪੇਕੀ ਮਕਾਨ ਲੈ ਕੇ ਜਾਈਏ, ਨਾ ਅਸੀਂ ਮੁੰਦੇ ਛੱਲੇ ਪਵਾਈਏ, ਨਾ ਸਾਡੇ ਘਰ ਆਉਣ ਸੂਟ। ਅਗਲਾ ਜਿਹਨੇ ਗੱਲ ਕਰਨੀ ਅਗਲਾ ਇੱਕ ਠੋਕ ਕੇ ਕਰਦਾ, ਚੌਂ ਚੌਂ ਨਹੀਂ ਕਰਦਾ ਹੈਗਾ। ਕੋਈ ਨਹੀਂ ਭਾਈ ਦੇਖ ਲਿਓ ਤੁਸੀਂ, ਕੋਈ ਨਹੀਂ ਭਾਈ ਦੇਖ ਲਿਓ, ਜਾਂ ਫਿਰ ਧੀਆਂ ਵਾਲਿਆਂ ਨੂੰ ਕੋਈ ਨਹੀਂ ਭਾਈ ਦੇਖ ਲਿਓ ਹੋ ਜਾਂਦਾ ਨਾ, ਫਿਰ ਅਗਲਾ ਜੇ ਜਿੱਕ 'ਚ ਰਹਿ ਜਾਂਦਾ, ਅਗਲਾ ਭਾਈ ਪੂਰਾ ਫਿਰ ਖਰਾ ਉਤਰ ਕੇ ਆਉਂਦਾ ਹੈ। ਜਿਹੜੀ ਵੀ ਗੱਲ ਮੁੰਡੇ ਵਾਲਿਆਂ ਨੇ ਕਿਸੇ ਤਰ੍ਹਾਂ ਦੀ ਵੀ ਰਿਵਾਜ ਦੀ ਕਰਨੀ ਹੁੰਦੀ ਹੈ, ਅਗਲੇ ਨੂੰ ਦੋ ਸ਼ਬਦ ਠੋਕ ਕੇ ਬਿਠਾ ਕੇ ਕਹਿ ਦਿਆ ਕਰੋ, ਦੇਖ ਭਾਈ ਆਹ ਆਏਂ ਨਹੀਂ ਤੁਸੀਂ ਕਰਨਾ, ਆਹ ਐਂ ਕਰਨਾ ਹੈ। ਇਹ ਰਿਵਾਜਾਂ ਰਬੂਜਾਂ ਨੂੰ ਘਟਾਓ, ਇਹ ਬਹੁਤ ਨਜਾਇਜ਼ ਖਰਚੇ ਆ ਸਾਡੇ, ਸਾਡੇ ਆਦਮੀਆਂ 'ਤੇ ਵਜਨ ਆਉਂਦਾ ਇਹ ਸਾਰੀਆਂ ਚੀਜ਼ਾਂ ਦਾ, ਸਾਡੇ ਘਰ-ਬਾਰ 'ਤੇ ਵਜਨ ਆਉਂਦਾ ਇਹ ਸਾਰੀਆਂ ਚੀਜ਼ਾਂ ਦਾ। ਦਿਖਾਵਾ ਲੋਕਾਂ ਨੂੰ, ਮੇਰੇ ਵਰਗੀ ਦੇਖ ਕੇ ਉੱਠ ਕੇ ਆ ਜਾਂਦੀ ਆ, ਭਾਈ ਬਹੁਤ ਸੋਹਣਾ ਹੋ ਗਿਆ। ਫਿਰ ਇੰਨੇ ਕੁ ਨਾਲ ਕੀ ਬਣ ਜੂ ਅਗਲੇ ਦਾ ਜੇ ਮੈਂ ਦੋ ਸ਼ਬਦ ਕਹਿ ਤੇ। ਵੀ ਸੋਈ ਗੱਲਾਂ, ਇਹਨਾਂ ਨਜਾਇਜ਼ ਗੱਲਾਂ 'ਚ ਬੱਖੀਆਂ ਭਨਾਉਣੋਂ ਹਟ ਜਾਓ। ਭੈਣਾਂ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਬਈ ਬੰਦਿਆਂ ਨੂੰ ਨਾ ਇੰਨਾ ਮਜਬੂਰ ਕਰਿਆ ਕਰਨ, ਬੰਦਿਆਂ ਨੂੰ ਵਿਚਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਬੰਦਿਆਂ ਨੂੰ ਆਏਂ ਹੁੰਦਾ ਪਤਾ ਨਹੀਂ ਕੀ ਇੱਲ ਬਲਾਏ ਆ, ਵੀ ਜੇ ਅਸੀਂ ਆਹ ਤੀਵੀਆਂ ਦੇ ਆਹ ਗੱਲ ਕਹੇ ਤੇ ਨਾ ਕੀਤਾ ਪਤਾ ਨਹੀਂ ਕੀ ਪਹਾੜ ਢਹਿ ਜਾਊਗਾ, ਠੀਕ ਹੈ। ਵੀ ਸੋਈ ਗੱਲਾਂ, ਬਹੁਤ ਔਖੀਆਂ ਕਮਾਈਆਂ ਨੇ ਸਭ ਦੀਆਂ, ਖੇਤੀਆਂ ਪੱਤੀਆਂ ਵੀ ਬਹੁਤ ਔਖੀਆਂ, ਪਰਦੇਸੀਆਂ ਦੀਆਂ ਕਮਾਈਆਂ ਵੀ ਬਹੁਤ ਔਖੀਆਂ। ਜੇ ਤੁਸੀਂ ਆਹ ਰੱਜਿਆਂ ਹੋਇਆਂ ਨੂੰ ਰਜਾਉਣਾ, ਇਹਦੇ ਨਾਲੋਂ ਤਾਂ ਕਿਸੇ ਮਜਬੂਰ ਦੀ ਮਦਦ ਕਰ ਦਿਆ ਕਰੋ, ਤੁਹਾਡਾ ਦਾਨ ਪੁੰਨ ਸਹਾਈ ਹੋਵੇ, ਠੀਕ ਹੈ ਜੀ। ਵੀ ਸੋਈ ਗੱਲਾਂ, ਮੈਂ ਕਿਹਾ ਚਲੋ ਗੱਲਬਾਤ ਕਰਦੇ ਹਾਂ। ਅਸੀਂ ਚਾਰ ਭੈਣਾਂ ਨੇ ਬੈਠ ਕੇ ਵਾਰਤਾ ਕੀਤੀ ਤੀ, ਸਾਨੂੰ ਇਹ ਗੱਲਾਂ ਚਾਰਾਂ ਨੂੰ ਇਹ ਨਹੀਂ ਫਬੀਆਂ ਹੈਗੀਆਂ ਬਈ ਇਹ ਬਿਲਕੁਲ ਨਜਾਇਜ਼ ਖਰਚੇ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਆਪਾਂ ਕਰਦੇ ਰਹਾਂਗੇ ਇੱਦਾਂ ਦੀਆਂ ਹੀ ਗੱਲਾਂ ਬਾਤਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।